ਤੁਹਾਡੇ ਭਾਜੀ ਹੋ ਗਏ ਕਾਮਯਾਬ ਤੇ ਸਾਡਾ ਟੀਵੀ ਚੱਲ ਪਿਆ ਏ। ਉਹ ਦੇਖੋ, ਬੋਰਡ ਅਜੇ ਚੰਗੀ ਤਰ੍ਹਾਂ ਜੁੜਿਆ ਨਹੀਂ ਹੈ ਹਜੇ, ਬਸ ਥੋੜ੍ਹਾ ਜਿਹਾ ਕਹਿ ਲਓ ਟਾਂਕਾ ਜੁਗਾੜ ਜੁਗੂੜ ਕਰ ਲਿਆ ਨਾ, ਜੁਗਾੜ ਲਗਾ ਕੇ।
ਉਹ ਡੱਕਿਆ ਹਾਂ ਨਟ ਨੋਟ ਪਾਉਣਾ ਇਹਦੇ ਚ।
ਤੇ ਹੁਣ ਦੇ ਕੱਲ੍ਹ ਮੈਨੂੰ ਤਾਂ ਨਹੀਂ ਲੱਗਦਾ ਹਜੇ ਆਉਣਗੇ ਬਿਜਲੀ ਵਾਲੇ, ਕੱਲ੍ਹ ਆਉਣਗੇ ਤੇ ਤੁਹਾਡੇ ਭਾਜੀ।
ਉਸ ਤੋਂ ਪਹਿਲੇ ਬਿਮਾਰੀ ਸਭ ਨੇ ਚਲਾ ਦੀ।
ਹਾਂ, ਤਾਰ ਤੇ ਅੰਦਰੋਂ ਹੀ ਹਿੱਲੀ ਸੀ, ਬਾਹਰੋਂ ਤੇ ਨਹੀਂ।
ਹੂੰ
ਤੁਸੀਂ ਐਵੇਂ ਬਾਹਰ ਦਾ ਬੋਰਡ ਸਹੀ ਕਰਨ ਲੱਗ ਗਏ।
ਬਾਹਰੋਂ ਹਿੱਲੀ ਸੀ,
ਬਾਹਰੋਂ ਕਿਹੜੀ ਗੱਲ ਤੋਂ ਹਿੱਲ ਜੇਗੀ ਭਲਾ? ਕਨੈਕਸ਼ਨ ਅੰਦਰ ਹੈ।
ਬਾਹਰੋਂ ਹਿੱਲੀ ਸੀ, ਬਾਹਰੋਂ ਹਿੱਲੀ ਵੀ ਇਹਦਾ ਬਾਹਰ ਦੀ ਕੀਤਾ ਵਾ ਅੰਦਰ ਇੱਥੇ ਕਰੰਟ ਨਹੀਂ ਆ ਰਿਹਾ ਸੀ।
ਚਲੋ ਆਂਦਾ ਨਾ ਉਹਨੇ। ਨਾਲੇ ਮੈਂ ਪੱਖੇ ਵਾਲਾ ਸਵਿੱਚ ਨਾ ਜਿਹੜਾ ਉਹਦੇ ਨਾਲ ਦਾ ਨਾ ਰੈਗੂਲੇਟਰ ਦੇ, ਉਹ ਵੀ ਕਰਾਉਣੀ ਆ।
ਹੂੰ
ਉਹ ਚਲਾਉਣਾ ਇੱਧਰ ਦਾ ਪੈਂਦਾ, ਬੱਚੇ ਉੱਧਰ ਦਾ ਚਲਾ ਦਿੰਦੇ ਨੇ, ਇਹ ਵੀ ਬੜੀ ਗੜਬੜ ਹੈਗੀ ਹੈ। ਤੇ ਇੱਕ ਲਾਈਟ ਉਹਨੂੰ ਕਹਿਣੀ ਹੈ ਇੱਧਰ ਲਾਈਟ ਲਗਵਾਉਣੀ ਹੈ, ਇੱਧਰ ਲਾਈਟ ਦਾ ਹਨੇਰਾ ਬਹੁਤ ਹੈ। ਜੇ ਸਾਨੂੰ ਇੱਧਰ ਲਾਈਟ ਲੱਗ ਗਈ ਨਾ ਮੋਟੇ, ਹੈ ਨਾ, ਉੱਪਰ ਉੱਥੇ ਜਿੱਥੇ ਬਾਬਾ ਜੀ ਦੀ ਫੋਟੋ ਲੱਗੀ ਹੈ, ਉਹ ਉਹ ਕੀ ਘੜੀ ਨਾ ਦੇਖਣੇ ਜਿੱਥੇ ਉੱਥੇ ਇੱਕ ਬਲਬ ਲੱਗ ਜੇ ਸਾਨੂੰ, ਮੈਂ ਕਹਿੰਦੀ ਬੜਾ ਸੁੱਖ ਹੋ ਜਾਏਗਾ। ਡਰਿਲ ਮਸ਼ੀਨ ਨਾਲ ਲੱਗ ਜੇ ਹੋਲਡਰ,
ਹੂੰ
ਤੇ ਚਾਹੇ ਤਾਰ ਵਾਲਾ ਹੀ ਲੱਗ ਜੇ, ਇੱਥੇ ਲਗਾ ਲਿਆ ਕਰਿਆ
ਤਾਰ ਵਾਲੇ ਲੱਗੂ, ਹੋਰ ਦੂਜਾ ਥੋੜ੍ਹਾ ਲੱਗੂ।
ਹਨਾ, ਬਲਬ ਪਲੱਗ ਲਗਾ ਕੇ। ਤੇ ਫਿਰ ਮੇਨ ਤਾਂ ਗੱਲ ਹੈ ਨਾ ਡਰਿਲ ਮਸ਼ੀਨ ਨਾਲ ਉਹ ਲਗਾ
ਨਾ ਵਿੱਚੋਂ ਦਿੱਤਾ ਜਾਊਗਾ ਕਰੰਟ ਇਹਦੇ ਬੋਰਡ ਦੇ।
ਲਾ, ਇੱਧਰੋਂ ਇੱਧਰ ਹੀ ਕਨੈਕਸ਼ਨ ਹੀ ਦੇਈ ਜਾਓ।
ਕੀ ਤਾਰ ਬਦਲਾ ਦੇਣੀ ਆਪਾਂ, ਵਧੀਆ ਪਵਾ ਦੇਣੀ ਇੱਥੇ।
ਇੱਕ ਚੀਜ਼ ਹੋ ਸਕਦੀ ਹੈ। ਕਿੱਥੋਂ
ਇੱਥੇ
ਹੁਣ ਉਹ ਪਤਾ ਨਹੀਂ ਕਿਹੜੀ ਲੈ ਕੇ ਆਊ।
ਉਹਨੂੰ ਕਹਿਣਾ ਵੀ ਉਹ ਵਧੀਆ ਹੀ ਲੈ ਕੇ ਆਊਗਾ।
ਜਪਨੂਰ ਗਈ ਹੈ ਆਪਣੀ ਭੂਆ ਨਾਲ ਬਾਹਰ, ਤੇ ਉਹ ਹੁਣੇ ਆ ਜੂਗੀ, ਚੀਜ਼ੀ ਲੈਣ ਚਲੀ ਜਾਂਦੀ ਹੈ ਇਸ ਟਾਈਮ ਉਹਦੇ ਨਾਲ। ਤੇ ਅਸੀਂ ਮਿਲ ਹੁਣ ਦੇਖਦੇ ਹਾਂ ਕੱਲ੍ਹ ਕਿੱਥੇ ਜਾਣਾ ਅਸੀਂ। ਨਾਲ ਦਾ ਵਲੋਗ ਐਂਡ ਕਰਕੇ ਪਹਿਲਾਂ ਤੇ ਨਾਲ ਹੀ ਦੂਜੇ ਵਲੋਗ ਦੀ ਸ਼ੁਰੂਆਤ ਕਰਤੀ ਹੈ, ਕਿਉਂਕਿ ਤੁਹਾਡੇ ਭਾਜੀ ਨੇ ਬੋਰਡ ਨਾਲੋਂ ਨਾਲ ਠੀਕ ਕਰਤਾ ਤੇ ਮੈਨੂੰ ਕਹਿੰਦੇ ਹੁਣ ਦੱਸ ਵੀ ਮੈਂ ਕਾਮਯਾਬ ਹੋ ਗਿਆ ਵਾਂ ਕਿ ਆਪਣਾ ਬੋਰਡ ਸਹੀ ਕਰ ਲਿਆ, ਹਨਾ।
ਹੂੰ
ਹੂੰ, ਮਿਸਤਰੀ ਮਿਸਤਰੀ ਹੈ ਫਿਰ, ਮਿਸਤਰੀਆਂ ਦਾ ਮੁੰਡਾ ਤੇ ਮਿਸਤਰੀ। ਜਿੰਨਾ ਕੁ ਕਹਿ ਲਓ ਕਿ ਦਿਮਾਗ ਲਾ ਕੇ ਕੰਮ ਕੀਤਾ, ਬਾਕੀ ਅਸੀਂ ਸਿੱਖ ਕੇ ਕਰਦੇ ਹਾਂ, ਉਹ ਸਿੱਖ ਸਿੱਖ ਕੇ ਵਾਲਾ ਸਹੀ ਨਹੀਂ ਕੀਤਾ। ਬੋਰਡ ਅਜੇ ਵੀ ਹਿੱਲਿਆ ਪਿਆ।
ਯਾਰ ਮੈਂ ਨਟ ਹੈ ਨਹੀਂ ਸੀਗਾ, ਨਹੀਂ ਤਾਂ ਮੈਂ ਪਾ ਹੀ ਦੇਣਾ ਸੀ।
ਇੱਥੋਂ ਵੈਸੇ ਸਹੀ ਹੋ ਗਿਆ ਹੁਣ, ਤੇ ਤਾਰਾਂ ਤੂਰਾਂ ਹਿੱਲ ਤੇ ਨਹੀਂ ਜਾਣੀਆਂ?
ਹਾਂ
ਤੇ ਨੱਟ ਤੇ ਤੁਸੀਂ ਉਹੀਓ ਲਗਾ ਦੇਣਾ ਸੀ।
ਉਹ ਖੋਲਣਾ ਔਖਾ ਮੁੜ ਕੇ।
ਤੇ ਉਹ ਉਧਰ ਤੇ ਵੀ ਨਹੀਂ ਬੋਰਡ ਦੇ ਸੈੱਟ, ਹਜੇ ਬੋਰਡ ਤੇ ਸੈੱਟ ਹੋਣਾ ਹੈ, ਬੋਰਡ ਖੁੱਲੂਗਾ, ਤਾਰ ਪੈਣੀ ਹੈ, ਤਾਂ ਹੀ ਕਰਕੇ ਫਿਰ ਫਾਇਦਾ ਵੀ ਨਹੀਂ ਹਜੇ।
ਹਾਂ ਤਾਂ ਤਾਂ ਮੈਂ ਕੀਤਾ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਹ ਤਾਂ ਮੈਂ ਹਾਸੀ ਮਜ਼ਾਕ ਕਰ ਲੈਣਾ ਹੁੰਦਾ, ਐ ਨਹੀਂ ਵੀ ਮੈਂ ਬਾਰਾਂ ਬਾਰਾਂ ਦਿਨ ਨਹਾਉਂਦਾ ਨੀਗਾ, ਤੇ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਸਾਡਾ।
ਨਹੀਂ ਮੋਟੇ ਰਾਤ ਵਾਲੇ
ਪਰਸੋਂ ਮੈਂ ਕਹੀ ਜਾਂਦਾ ਸੀ ਨਾ, ਤੇ
ਕੀ
ਵੀ ਬਾਰਾਂ ਬਾਰਾਂ ਦਿਨ ਨਹਾਈਦਾ ਨਹੀਂ, ਅਤੇ ਵੀ ਜੇ ਬਾਹਲਾ ਨਹਾਏ, ਬਾਹਲਾ ਨਹਾਉਣ ਨਾਲ ਚਿਕਨਾਈ, ਤਵਚਾ ਦੀ ਚਿਕਨਾਈ, ਉਹ ਮੈਂ ਵੀਡੀਓ ਵੇਖੀ ਸੀ, ਉਵੇਂ ਵਿੱਚ ਵਿੱਚ ਬੋਲਤਾ ਮੈਂ।
ਤੁਸੀਂ ਕੀ ਕਿਹਾ ਜੇ? ਅੱਛਾ, ਹਾਂ, ਉੱਪਰ ਕਰ ਲੈ।
ਅਤੇ ਬਾਕੀ ਸਾਨੂੰ ਆਇਆ programme ਖੁਸ਼ੀ ਦਾ,
Sadi kiri jalan, sadi kiri jalan, sadi
ਅਤੇ ਅਸੀਂ ਉੱਧਰ ਜਾ ਰਹੇ ਹਾਂ, ਯਾਨੀ ਕਿ ਵੀ ਤਿੰਨ ਦਿਨ ਲਈ ਸੱਦਾ, ਠੀਕ ਹੈ। ਅਤੇ ਪੋ ਅੱਜ ਕਿੱਥੇ ਜਾਓਗੇ ਤੁਸੀਂ?
ਮੈਂ ਮੋਗੇ ਦੀ ਚੰਗਾ,
ਹੈਂ?
ਮੋਗੇ।
ਮੋਗੇ ਦੀ ਚੰਗਾ।
ਅੱਛਾ, ਉਹ ਹਾਂ ਹਾਂ, ਅਤੇ
ਕੈਮਰਾ ਸਾਫ ਹੈ? ਸਾਫ ਨਹੀਂ ਹੋਣਾ ਤਾਂ ਹੀ ਗਿਆ
ਸਾਫ ਆ।
Kind
ਅਤੇ ਐਦੂ ਪਹਿਲਾਂ ਤੁਸੀਂ ਮਰਗ ਦਾ ਪ੍ਰੋਗਰਾਮ ਅਟੈਂਡ ਕੀਤਾ ਜਪਨੂਰ ਨੇ, ਹੁਣ ਕਰੂਗੀ ਖੁਸ਼ੀ ਦਾ, ਹਨਾ ਜਪਨੂਰ?
ਤਾਂ ਇੱਥੋਂ ਨਾ ਪੀਲਾ ਹੋ ਗਿਆ ਸੂਟ। ਹਜੇ ਵੀ ਮੈਨੂੰ ਹਜੇ ਵੀ ਮੈਨੂੰ ਨਾ ਸੈਟੀਸਫੈਕਸ਼ਨ ਨਹੀਂ ਹੈ ਸੂਟ ਤੇ। ਮਾਰਾ ਪਹਿਲੇ, ਫਿਰ ਦੇੜਨੀ ਪਏਗੀ, ਹਲੇ ਟਾਈਮ ਬੜਾ ਪਿਆ ਨਾ।
ਕਿਵੇਂ ਕਿਵੇਂ
ਆ ਸੂਟ ਤੇ ਸੀਨ ਮਾਰਨੀ ਆ, ਜਗ੍ਹਾ ਤੋਂ ਟਾਈਟ ਹੈ, ਹਿੱਪ ਤੋਂ।
ਮਾਰ ਲਾ। ਆ ਆ ਕੀ ਕਰੀ ਜਾਂਦੀ ਆ?
ਮਾਰ ਲਾ। ਮੈਂ ਭੂਤ ਆ।
ਲੈ ਭੂਤ ਡਿੱਗ ਪਈ ਸੀ।
ਫਿਸ ਗਿਆ, ਫਿਸ ਗਿਆ ਭੂਤ। ਪਤਾ ਨਹੀਂ ਹਜੇ ਵੀ ਮੋਢਾ ਨਾ ਕਿਤੋਂ ਇੱਕ ਪਾਸੋਂ ਟਾਈਟ ਹੈ, ਪਤਾ ਨਹੀਂ ਕਿਹੜਾ, ਸਮਝ ਹੀ ਨਹੀਂ ਆਉਂਦੀ।
ਭੂਤੇ।
ਇੱਥੋਂ ਵੀ ਦੇੜਨੀ ਪੈਣੀ ਹੈ ਮੈਨੂੰ।
ਹੂੰ, ਠੀਕ ਹੈ।
ਕੀ ਕਰਾਂ, ਦੇੜ ਦੋਗੇ? ਕਿਵੇਂ ਕਰਾਂ?
ਐਸ਼ਕਣ ਮਾਰਦੀ, ਐਸ਼ਕਣ। ਲੈ ਕੜੇ ਪਾ ਪਾ ਦਿਖਾਉਂਦੀ ਆ ਇਹ ਫੰਬੋ ਜੀ, ਕੜਾ ਜਿਹਾ ਲਈ ਫਿਰਦੀ ਆ।
ਕਿਹੜੇ ਕੜੇ
ਇਹ ਕਿੱਥੋਂ ਲਿਆਂਦਾ ਸੀਗਾ?
ਆ? ਮਧੂ ਲਿਆਈ ਸੀ।
ਹਾਂ, ਉਹ ਪਾ ਪਾ ਕੇ ਦਿਖਾਉਂਦੀ ਆ।
ਮੈਂ ਸੀਨ ਮਾਰਾਂ, ਮੈਨੂੰ ਐਵੇਂ ਨਹੀਂ ਉਹ ਰਹਿਣੀ ਹੈ ਫਿਰ।
ਲੈ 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 ਲੈ, ਇਹੀ ਨਹੀਂ ਮਾਣ ਸਹੁਰਲੀ
ਚੋਦੀ ਤਾਰੀ ਆਈ ਆਈ
ਨਹੀਂ, ਮੈਂ ਕੋਠੇ ਤੇ ਨਹੀਂ ਜਾਣਾ ਪੁੱਤ, ਕੋਠੇ ਤੇ ਨਹੀਂ ਜਾਣਾ।
ਦੀ।
ਕੋਠੇ ਤੋਂ ਤਾਂ ਮੈਂ ਆਈ ਆ। ਦੱਸੋ ਬੋਲੇ, ਪਾਪਾ ਨੂੰ ਕਿਹਾ ਨਹੀਂ ਤੁਸੀਂ ਕਿ ਪਾਪਾ ਜਾਣਾ ਨਹੀਂ ਛਾਗ ਲੈਣ?
ਰੋਪੋ
ਕਾਹਤੋਂ ਨਹੀਂ ਕਿਹਾ ਪਾਪਾ ਨੂੰ ਕਿ ਛਾਗ ਲੈਣ ਚੱਲੋ, ਫਿਰ ਟਾਈਮ ਹੋ ਜਾਏਗਾ। ਫਿਰ ਕੱਲ ਕਿੰਨੇ ਆਉਣਾ ਜੱਪੂ ਦੇ?
ਤਨੂੰ ਸੱਪੇ।
ਜੱਪੂ ਦੇ ਕਿੰਨੇ ਆਉਣਾ? ਰਾਤ ਕਿਹਦੇ ਨਾਲ ਗੱਲ ਹੋਈ ਸੀ ਵੀਡੀਓ ਕਾਲ ਤੇ? ਕਿਹਦੇ ਨਾਲ ਸੀ? ਕੌਣ ਸੀ? ਮਾਛੀ? ਮਾਛੀ ਸੀ ਕੋਈ? ਉਹ ਮਾਸੀ ਥੋੜਾ ਸੀ। ਕੌਣ ਸੀ? ਦੱਸ ਦਿਓ ਸਾਰਿਆਂ ਨੂੰ, ਕੌਣ ਆਏਗਾ ਜੱਪੂ ਦੇ? ਪਾਪਾ ਦੇ ਬਾਹਰ ਆ ਪੁੱਤ। ਜੱਪੂ ਦੇ ਕੌਣ ਆਏਗਾ? ਜੱਪੂ ਦੇ ਆਉਣ ਵਾਲੇ ਨੇ ਡੈਸ਼ ਡੈਸ਼ ਡੈਸ਼। ਇੱਕ ਸਾਲ ਹੋ ਗਿਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਤੇ ਅਸੀਂ ਵੀ ਵਧੀਆ ਹਾਂ। ਤੇ ਕੱਲ ਮਤਲਬ ਅਸੀਂ ਗਏ ਹੋਏ ਸੀ ਕਿਤੇ, ਦੁਬਾਰਾ ਤੁਹਾਨੂੰ ਦੱਸਿਆ ਸੀ ਅਸੀਂ ਜਾਣਾ, ਪਰ ਜਾਣਾ ਕਿਤੇ ਹੋਰ ਸੀ ਤੇ ਆ ਗਿਆ ਨਿਯੋਤਾ ਕਿਤੇ ਹੋਰ ਦਾ, ਕਿਉਂਕਿ ਤੁਹਾਨੂੰ ਮੈਂ ਉਸ ਉਸ ਦਿਨ ਵੀ ਕਿਹਾ ਸੀ ਕਿ ਅਗਲੇ ਦਿਨ ਕੀ ਹੋਏਗਾ, ਬੰਦਾ ਤਿਆਰੀ ਤਾਂ ਕਿਸੇ ਹੋਰ ਚੀਜ਼ ਦੀ ਕਰਦਾ ਅਤੇ ਪਰ ਕੰਮ ਕੋਈ ਹੋਰ ਆ ਜਾਂਦਾ। ਜਦੋਂ ਰਣਜੀਤ ਨੇ ਆਪਣਾ ਵੀ ਟੀ ਵੀ ਵਗੈਰਾ ਸਹੀ ਕਰ ਲਿਆ ਤਾਂ ਉਸ ਤੋਂ ਬਾਅਦ ਸਾਨੂੰ ਨਿਯੋਤਾ ਆ ਗਿਆ ਸੀ ਕਿ ਸਾਡੇ ਇੱਥੇ ਨੇੜੇ ਅਖੰਡ ਪਾਠ ਸਾਹਿਬ ਦੇ ਦਾ ਪ੍ਰਕਾਸ਼ ਹੋਇਆ ਹੈ, ਕਿਸੇ ਦੇ ਘਰੇ ਖੁਸ਼ ਖੁਸ਼ੀ ਦਾ ਪਾਠ ਰਖਵਾਇਆ ਗਿਆ ਹੈ ਅਤੇ ਉੱਥੇ ਜਾਣਾ ਹੈ ਅਤੇ ਤਿੰਨ ਦਿਨ ਤੋਂ ਉੱਧਰ ਹੀ ਰਹਿਣਾ। ਅਸੀਂ ਕੱਲ੍ਹ ਵੀ ਪਹਿਲਾ ਦਿਨ ਸੀ ਉੱਥੇ ਗਏ ਸੀ ਅਤੇ ਉਸ ਜ਼ਿਆਦਾ ਨਾ ਜਪਨੂਰ ਨਾਲ ਗੱਲ ਨਹੀਂ ਕਰਨ ਦਿੰਦੀ, ਜ਼ਿਆਦਾ ਨਾ ਕਰਕੇ ਨਾ। ਹਾਂਜੀ, ਅੱਜ ਫੇਰ ਅਸੀਂ ਜਾਣਾ ਸ਼ਾਮੀ ਅਤੇ ਕੱਲ੍ਹ ਆਉਣਾ ਜੱਪੂ ਦੇ ਡੈਸ਼ ਡੈਸ਼ ਜੀ ਨੇ, ਅਤੇ ਫਿਰ ਤੁਹਾਨੂੰ ਦਿਖਾਵਾਂਗੇ ਕਿੰਨਾ ਨੇ ਆਉਣਾ, ਕਿਉਂਕਿ ਅਸੀਂ ਕਰ ਰਹੇ ਸਾਗ ਦੀ ਤਿਆਰੀ। ਸਪੈਸ਼ਲ ਡਿਮਾਂਡ 'ਤੇ ਕਿਸ ਸਾਗ ਬਣਾ ਕੇ ਰੱਖਿਓ। ਮੈਂ ਕੁੱਟੂੰਗੀ, ਗੰਦਾ ਜਿਹਾ ਮੂੰਹ ਬਣਾ ਕੇ ਰੱਖਦੀ ਹੈ। ਕੀ ਹੋ ਗਿਆ? ਨੇਲ ਪੇਂਟ ਖਾ ਲਈ ਕਿ ਉਤਾਰ ਲਈ? ਜਾਂ ਮੈਂ ਪਾਪਾ ਨੂੰ ਬੋਲ ਕੇ ਆਵਾਂ, ਪਾਪਾ ਜਾਂਦੇ ਨਹੀਂ ਜੱਪੂ। ਪਾਪਾ ਆ ਚੀਕਾਂ ਮਾਰਦੀ ਪਈ ਹੈ। ਐ ਮੈਨੂੰ ਖਿੱਚ ਲਿਆ, ਮੈਨੂੰ ਖਿੱਚਦੀ ਪਈ ਦੇਖ। ਕਹਿੰਦੀ ਵੀਡੀਓ ਕਾਹ ਤੋਂ ਬਣਾ ਰਹੇ? ਹੁਣ ਤਾਂ ਡਰ ਲੱਗਦਾ ਵੀਡੀਓ ਬਣਾਉਂਦੇ ਮੈਨੂੰ, ਮੈਨੂੰ ਸੱਚੀ ਡਰ ਲੱਗਦਾ। ਅੱਧਾ ਤਾਂ ਇਸੇ ਕਰਕੇ ਨਹੀਂ ਵੀਡੀਓ ਬਲੌਗ ਬਣਦਾ, ਆ ਫੋਨ ਮੰਗਣ ਲੱਗ ਜਾਂਦੀ ਹੈ ਤਾਂ ਕਰਕੇ। ਚਲੋ ਚਲੀਏ ਸਾਗ ਲੈ, ਚਲੋ ਚਲੋ, ਆ ਲੈ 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 ਫੜ ਫੜ।
ਹੁਣ ਨਾ ਸਾਗ ਤੋੜਨਾ ਸਿੱਖਦੀ ਆ। ਉਹ ਦੇਖੋ ਕਰਦੀ ਇਹ, ਉਹ ਦੇਖੋ, ਇਹਨੂੰ ਤੋੜਨਾ ਨਹੀਂ ਆਉਂਦਾ ਸਾਗ। ਦਿਖਾਵਾਂ
ਪਤਾ ਨਹੀਂ ਘਾਹ ਫੂਸ ਹੀ ਨਾ ਕੁਛ।
ਹੈਂ? ਗੰਦਲ ਤੋੜੀ ਦੀ ਹੁੰਦੀ ਆ। ਆਹ ਵੇ ਇੱਧਰ ਗੰਦਲ, ਗੰਦਲਾਂ ਕਿੰਨੀਆਂ।
ਉੱਧਰ ਆਵਾਂ ਫਿਰ ਉੱਧਰ ਤੇ ਰਸਤਾ ਨਹੀਂ ਹੋਣਾ।
ਉਹ ਵੱਟ ਦੇ ਉੱਤੋਂ ਦੀ ਹੌਲੀ ਹੌਲੀ ਲੰਘ ਆਏਂਗੀ ਤੂੰ।
ਕਿਹੜੀ ਪੱਟ
ਆ ਵੇ ਆ ਵੱਟ ਅੱਗੇ ਲੰਘਿਆ, ਕਿਤੇ ਨਹੀਂ ਡਿੱਗਦੀ। ਲੰਘ ਜਾਣਾ ਤੂੰ, ਲੰਘ ਜਾਣਾ, ਲੰਘ ਗਈ, ਲੰਘ ਗਈ, ਲੰਘ ਗਈ। ਚੱਲ ਚੱਲ, ਮੈਂ ਹੁਣ ਇਹਨੂੰ ਸਾਗ ਤੋੜਨਾ ਹੀ ਸਿਖਾਉਣਾ ਗਾ। ਆ ਵਿਆਹ ਤੋੜ ਲਾ ਗੰਦਲਾਂ, ਆ ਵਿਆਹ ਗੰਦਲ ਥੱਲੇ,
ਜੇ ਧੱਕਾ ਪੈ ਮੈਂ ਪੈ ਗਿਆ ਨਾ ਮੈਨੂੰ ਕਿਸੇ
ਆ ਗੰਦਲ ਥੱਲੇ ਨਹੀਂ ਤੋੜੀ। ਆ ਤਾਂ ਵਾਲੀ ਤਾਂ ਖੜੀ, ਕਿੱਡੀ ਖੜੀ, ਤਾਂ ਹੋਰ ਹੀ ਪਾਸੇ ਹੱਥ ਮਰੀ ਜਾਂਦੀ।
ਇੱਥੋਂ ਇਹਨੂੰ
ਹਾਂ, ਇੱਕ ਉਹ ਪਰੇ ਪਈ ਆ, ਨਾਲ ਹੀ ਪਰੇ, ਨਾਲ ਹੀ ਸੁੰਗਰੇ ਜਿਹੇ ਦੇ ਨਾਲ। ਹਾਂ
ਮਿਲ ਭਈਆ ਤੋਤੇ ਨੇ।
ਹੁਣ ਦੱਸ ਕਿੱਥੋਂ ਤੋੜਨਾ?
ਹੈਂ, ਬਣੀ ਜਾਂਦੀ ਆ।
ਭਾਜੀ ਨੂੰ ਸਾਗ
ਹਾਂ, ਆਵੇ ਤਾਂ ਵਾਲੀ ਥੱਲੇ ਨੂੰ ਤੋੜ, ਥੱਲੇ ਨੂੰ ਤਾਂ। ਹਾਂ, ਇੱਥੋਂ ਜੋ ਇਹਦੇ ਤੇ ਲਗਰਾਂ ਬਹੁਤ ਆ, ਇਹਦੇ ਤੋਂ ਕਿੰਨਾ ਹੀ ਸਾਗ ਟੁੱਟ ਜਾਣਾ ਮੋਟੋ, ਇਹਦੇ ਤੋਂ ਕਿੰਨਾ ਹੀ ਸਾਗ ਟੁੱਟ ਜਾਣਾ। ਫਰੋਲ ਕੇ ਜੇ ਵੇਖ, ਆਹਾ ਬੂਟੇ ਤੋਂ ਹੀ ਥੱਲੇ ਜਿਹਾ ਫਰੋਲ ਹੈਗੇ ਨਾ, ਇਹੀ ਖਾਸੀਅਤ ਹੁੰਦੀ ਆ। ਕੀ ਹੋ ਗਿਆ?
ਮੈਨੀ
ਓਏ ਜਾਣ ਕੇ ਵੇਖੀ ਉਤਰਨ ਦੀ ਮਾਰੀ ਕਹਿੰਦੀ ਮੇਰੀ ਲੱਤ ਦੁਖਦੀ ਹੈ ਵੀ ਇੰਨੇ ਨਾਲ ਤਾਰ ਤੂੰ ਤੂੰ ਨਹੀਂ ਕਹਿੰਦੀ ਹੁੰਦੀ ਮੋਟੇ ਮੇਰੀ ਲੱਤ ਦੁਖਦੀ ਆ ਤੇ ਉਤਰਨਾ। ਉਹ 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 ਗੱਲ ਇਹਦੀ ਆ। ਹੋਵੇ
ਉਧਰ ਨਹੀਂ ਮੈਂ ਜਾ ਸਕਦਾ।
ਇੱਥੋਂ ਦੀ ਲੰਘ ਸਕਦੀ ਮੋਟੋ, ਇੱਥੋਂ ਦੀ ਨਾਲ ਦੀ ਬੂਟੇ ਦੇ ਆਹ ਸਾਈਡ ਤੇ ਆ।
ਕਿੱਧਰੋਂ?
ਹਾਂ, ਥੱਲੇ ਥੱਲੇ ਸਾਨੂੰ, ਹਾਂ, ਥੱਲੇ ਜਿਹਾ ਕਰਕੇ ਤੋੜੀ ਦਾ ਹੁੰਦਾ। ਆਹ ਵੇ ਗੰਦਲਾਂ ਕਿੰਨੀਆਂ ਹੈ ਤਾਂ ਹੈ। ਆਹ ਆਹ ਵੇ ਗੰਦਲਾਂ ਆਈਆਂ, ਉਹ ਗੰਦਲਾਂ ਵਿੱਚ ਆ।
ਹੁਣ ਮੈਂ ਪਹਿਲੇ ਹੈ
ਇੱਥੇ ਰੱਖ ਦੇ, ਇੱਥੇ ਰੱਖ ਲਾ, ਇੱਥੇ ਰੱਖ ਲਾ, ਇੱਥੇ ਰੱਖ ਲਾ। ਆਹ ਵੇ ਆਹ ਗੰਦਲ ਜਿਹੜੀ ਆ ਥੱਲੇ ਨੂੰ ਤੋੜ, ਆਹ ਥੱਲੇ ਨੂੰ ਤੋੜ ਕਰਕੇ।
ਕਿਹੜੀ
ਹਾਂ ਹਾਂ, ਜਿੱਥੋਂ ਪੜਾਕਾ ਪਵੇ ਉੱਥੋਂ ਤੋੜੀ ਦੀ ਹੁੰਦੀ ਹੈ।
ਪਤਾ ਇੰਨਾ ਤੇ ਮੈਨੂੰ ਵੀ।
ਉਹ ਵੀ ਉਹ ਵੀ ਤੋੜ, ਉਹ ਕਿੰਨੀਆਂ ਗੰਦਲਾਂ ਉਹਦੇ ਵਿੱਚ।
ਨਹੀਂ,
ਇਹਦੇ ਚ ਇਹਦੇ ਚ ਇਹਦੇ ਚ ਕੀ ਆ? ਇਹਦੇ ਚ ਕੁਛ ਵੀ ਨਹੀਂ। ਥੱਲੇ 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 ਥੱਲਿਓਂ ਕਰਕੇ, ਥੱਲਿਓਂ ਕਰਕੇ, ਥੱਲਿਓਂ ਕਰਕੇ ਤਾਂ ਉਹਦਾ ਪੱਤੇ ਹੀ ਆਉਣੇ ਆ ਗੱਲੇ। ਆਹ ਵਿਚਾਲੇ ਖੜੀ
ਕਿਹੜੀ
ਤਾਂ ਨੂੰ ਤੇਰੇ ਹੱਥ ਦੇ ਮੂਹਰੇ ਆ ਇੱਕ ਇੱਧਰ ਖੜੀ, ਇੱਧਰ
ਆ?
ਉਰੇ ਉਰੇ ਉਰੇ। ਆਹਾ, ਆਹ ਥੱਲੇ ਤੋੜ। ਹਾਂ, ਦੋ ਡੱਕੇ ਸਾਗ ਦੇ ਤੋੜੇ ਆ। ਹੰਬ ਗਈ, ਹੰਬ ਗਈ ਹਨਾ ਜੱਪੂ ਏ ਕਿ ਪਾਪਾ ਇੰਨਾ ਇੰਨਾ ਸਾਗ ਤੋੜ ਦਿੰਦੇ ਆ।
ਬਹੁਤ ਹੋ ਗਿਆ।
ਉਹ ਵੱਟ ਤੋਂ ਤੋੜਦਾ ਥੋੜਾ ਜਿਹਾ,
ਹਾਂ, ਨਹੀਂ ਐਡਾ ਲਾਲਚ, ਚਾਰ ਦਿਨਾਂ ਦਾ ਇਕੱਠਾ ਨਹੀਂ ਕਰਨਾ। ਕੀ ਕੀਤਾ ਇੰਨਾ ਜੇ
ਉਹ ਪਰੇ ਪਈ ਆ, ਪਰੇ ਪਈ, ਪਰੇ ਪਈ ਆ, ਪਰੇ ਪਈ ਆ, ਪਰੇ ਪਈ ਆ, ਇੱਧਰ ਇੱਧਰ, ਪਰੇ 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 ਆਹ ਦੇ।
ਉਹ ਆ
ਹਾਂ, ਆਹ ਆਹ ਦੇਖੋ ਹਰੇ ਬਾਈ, ਹਰੇ ਬਾਈ ਤੇ ਹਰੇ ਬਾਈ। ਹੈਂ ਕੀ ਕੀ ਤਾਂ ਜਾ ਕੇ ਕੀ ਲੱਗਦਾ?
ਹਨਗਰੀਆ।
ਠੰਡ ਕਾ ਕਿਹੜੀ ਆ?
ਜਪਨੂਰ ਸੁੱਤੀ ਪਈ ਹੈ ਤੇ ਅਸੀਂ ਗਏ ਸੀ ਸਾਗ ਲੈਣ। ਉਸ ਤੋਂ ਦੀ ਬਾਅਦ ਆ ਕੇ ਆਹ ਦੇਖੋ ਜਪਨੂਰ ਸੋ ਗਈ, ਸਾਗ ਇੱਧਰ ਪਿਆ। ਤੇ ਹੁਣ ਅਸੀਂ ਜਾਣਾ ਹੈ ਜਿੱਥੇ ਰੱਖਿਆ ਉਹਨਾਂ ਦੇ ਘਰੇ। ਉਹਨਾਂ ਦੇ ਘਰੇ ਜਾਣ ਹੀ ਲੱਗੇ ਸੀ ਤੇ ਜਪਨੂਰ ਸੋ ਗਈ ਐਟ ਟਾਈਮ ਤੇ, ਫਿਰ ਤੇ ਸਾਨੂੰ ਰੁਕਣਾ ਪੈ ਗਿਆ। ਹੁਣ ਉਹ ਵੇਟ ਕਰ ਰਹੇ ਹਾਂ, ਉਹ ਉੱਠੇਗੀ ਤੇ ਆਪਾਂ ਜਾਵਾਂਗੇ। ਤੇ ਤੁਹਾਡੇ ਭਾਜੀ ਕਿੱਥੇ?
ਉੱਠ ਖੜੀ।
ਨਾ, ਹਜੇ ਕਿੱਥੇ, ਇੰਨੀ ਛੇਤੀ ਨਹੀਂ ਉੱਠਦੀ।
ਮੈਂ ਜਾਵਾਂ ਫਿਰ?
ਕਿੱਥੇ, ਤੇ ਮੈਂ ਵੀ ਤੇ ਆਣਾ ਹੀ ਹੈ, ਹੁਣ ਉੱਠ ਜਾਏਗੀ ਉਹ।
ਤੂੰ ਰਹਿਣ ਦੇ, ਤੂੰ ਘਰੇ ਖਾਈ ਰੋਟੀ, ਮੈਂ ਉੱਥੇ ਖਾਣਾ।
ਬਣ ਸਬਜ਼ੀ ਬਣਾ ਦਿਓ ਫਿਰ।
ਅਖੰਡ ਪਾਠ ਵਾਲੀ ਆ ਕੇ ਬਣਾਉ।
ਸਬਜ਼ੀ ਵੀ ਤੁਸੀਂ ਬਣਾਓਗੇ ਫਿਰ? ਲੈ, ਮੈਂ ਤਾਂ ਰਾਤੀ ਨੌ ਵਜੇ ਆਣੇ।
ਸਾਢੇ ਸੱਤ ਵਜੇ ਤਾਂ ਆ ਜਾਣਾ ਮੈਂ ਖਾ ਕੇ ਰੋਟੀ।
ਨੋ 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 ਨੋ, ਜਾਵਾਂਗੇ ਤੇ ਸਾਰੇ ਹੀ ਜਾਵਾਂਗੇ, ਵਰਨਾ ਜਾਏਂਗੇ ਨਹੀਂ ਕੋਈ ਵੀ। ਸਵੇਰੇ ਤੇ ਜਾਣਾ ਹੀ ਹੈ ਪਾਠ ਪਾਠ ਦੇ ਭੋਗ ਤੇ, ਠੀਕ ਹੈ ਨਾ? ਹਮ ਜੱਪੂ ਉੱਠੇਗਾ ਤੇ ਜਾਵਾਂਗੇ। ਪੱਤਝੜ ਚੱਲ ਰਹੀ ਹੈ, ਦੇਖੋ ਪੇੜ ਦੇ ਨਾ ਸਾਰੇ ਹੀ ਪੱਤੇ ਝੜ ਗਏ, ਤੇ ਇੱਧਰ ਜਿਹੜਾ ਸਾਡਾ ਪੇੜ ਸੀ ਉਹਦਾ ਵੀ ਇੱਕ ਵੀ ਪੱਤਾ ਨਹੀਂ ਰਿਹਾ। ਦੇਖ ਲਓ, ਪੇੜ ਤੇ ਪੇੜ ਹੈ ਨਾ ਮੋਟੇ, ਪੌਦਾ ਤੇ ਪੌਦਾ ਹੀ ਹੈ। ਇਹਦਾ ਵੀ ਪੱਤੇ ਝੜ ਗਏ, ਜਿਹੜੇ ਪੱਤੇ ਜਿਨ੍ਹਾਂ ਦੇ ਪੱਤੇ ਝੜਦੇ ਆ।
ਗੁਰ ਗੋਬਿੰਦਾ ਗੁਰ ਦਿਆਲ ਸਦਾ ਬਖਸ਼ਿੰਦਾ, ਗੁਰ ਸਾਧ ਸਿਮਰਨ ਘਟ ਕਰਮਾ, ਗੁਰ ਪਵਿੱਤਰ ਬਖਾਨਾ ਏ। ਗੁਰ ਸਿਮਰਨ ਸਭ ਕਿਲਵਿਖ ਨਾਸੈ, ਗੁਰ ਸਿਮਰਤ ਜਮ ਸੰਗ ਨ ਵਾਸੈ, ਗੁਰ ਸਿਮਰਤ ਮਨ ਨਿਰਮਲ ਹੋਏ। ਗੁਰ ਕਾ ਸੇਵਕ ਨਾਚਾ ਜਾਏ, ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ। ਗੁਰ ਦੁਆਰਾ ਹਰ ਕੀਰਤਨ ਸੁਣੀਐ, ਸਤਿਗੁਰ ਪ੍ਰੀਤ ਹਰ ਜਪ ਮੁਖ
ਪਾਓਗੇ YouTube ਤੇ ਪਾਓਗੇ?
ਹਾਂ,
ਭਜੀਐ, ਸਦ ਪਵੇਸ ਮਟਾਏ ਸਰਬ ਹਰ
ਆ ਜਾ। ਹਾਂ।
ਮੇਰੀ ਫੋਟੋ ਵੀ ਲਈ ਫਿਰ ਵਿੱਚ।
ਆਹੋ, ਇਹ ਗੱਦਾ ਅੜ ਗਿਆ ਫਿਰ, ਮਸਾਂ ਹੀ ਬਚੀ।
ਕੀ ਹੋ ਗਿਆ ਸੀ?
ਗੱਦਾ ਅੜ ਗਿਆ ਸੀ ਇੱਧਰ।
ਵੇਖ ਕੇ ਤੁਰਨਾ ਸੀ।
ਚਲੋ ਜੱਪੂ, ਫੋਟੋ ਕਰਨੀ, ਫੋਟੋ। ਇੱਕ ਤੇ ਐ ਨਾ ਹੁਣ ਦੇਖ ਲਓ ਵੀ ਅਸੀਂ ਨਾ ਪਾਠ ਵਾਲੇ ਘਰੋਂ ਆਏ ਆ, ਅਸੀਂ ਘਰ ਪਹੁੰਚ।
ਆ ਜਾ ਆ ਜਾ, ਆ ਵੇ ਆ ਵੇ।
ਚਲੋ, ਹਾਏ, ਫੋਨ ਗੇਰੂਗੀ ਫੋਨ।
ਤਾਰ ਕਸਣੀ ਆਏ ਤੇ ਤੂੰ ਆਇਆ ਨੀਗਾ।
ਇੱਧਰ ਤੁਹਾਡੇ ਭਾਜੀ ਨਾ ਹੁਣ ਬੋਰਡ ਦਾ ਤੇ ਉਹੀ ਹਾਲ ਹੈ, ਸਾਡਾ ਟੀਵੀ ਫੇਰ ਬੰਦ ਹੋਇਆ ਪਿਆ ਜੇ। ਅੱਜ ਦੂਜਾ ਤੀਜਾ ਦਿਨ ਹੈ ਜੇ। ਉਦਣ ਜੁਗਾੜ ਕਰਕੇ ਕਰ ਲਿਆ ਸੀ। ਸਾਗ ਨਾ ਸਾਡੇ ਨਾ ਸਪੈਸ਼ਲ ਡਿਮਾਂਡ ਤੇ ਬਣ ਰਿਹਾ। ਜੇ ਇਹਨਾਂ ਨੇ ਆਉਣਾ ਹੈ, ਉਹ ਤੁਹਾਨੂੰ ਕੱਲ੍ਹ ਅਸੀਂ ਵਲੋਗ 'ਚ ਹੀ ਦਿਖਾਵਾਂਗੇ, ਤੇ ਸਾਰੇ ਦੱਸਿਓ ਕੌਣ ਨੇ, ਕਿਉਂਕਿ ਬੜਾ ਸਾਲ ਹੀ ਬੀਤ ਗਿਆ ਆਏ ਨੂੰ।
ਜੇ ਜਣੀ ਮੈਂ ਦੀ ਬੋਲੀ ਚ ਕਹੀਏ, ਇੱਕ ਗਾਲ ਕੱਢਣ ਦੇ ਬਰੋਬਰ ਹੀ ਹੋ ਜਾਂਦਾ।
ਅੱਛਾ, ਤੁਸੀਂ ਗਾਲ ਕੱਢੋਗੇ?
ਓਹੋ, ਜੇ ਪੰਜਾਬੀ ਬੋਲੀ ਚ ਕਵਾਂਗੇ
ਹਰਜੀਤ ਨਾ, ਮੈਂ ਭੈਣਾਂ ਕਹਿੰਦੀਆਂ ਕਿ ਰਮਨ ਤੁਸੀਂ ਤੇ ਇੰਟੈਲੀਜੈਂਟ ਹੋ, ਬੋਲਣ ਦਾ ਥੋੜ੍ਹਾ ਰੱਖਦੇ ਹੋ ਹਨਾ, ਤੇ ਥੋੜ੍ਹਾ ਹਰਜੀਤ ਨੂੰ ਬੋਲਣ। ਹਰਜੀਤ ਦੀ ਬੋਲੀ ਐਵੇਂ ਹੀ ਹੈ, ਮਤਲਬ ਉਹ ਵਧੀਆ ਬੋਲਦਾ, ਬਾਕੀ ਥੋੜ੍ਹਾ ਜਿਹਾ ਕਹਿ ਲਓ ਪਿੰਡਾਂ ਥਾਵਾਂ 'ਚ ਕਿਵੇਂ ਬੋਲਦੇ ਆ ਨਾ, ਉਹ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਕਰ ਜਾਂਦੇ ਨੇ, ਹੋਰ ਤੇ ਕੋਈ ਗੱਲ ਨਹੀਂ ਹੈ। ਬਾਕੀ ਗ- ਗੱਲ ਵੀ ਸਿਆਣੀ ਕਰਦੇ ਨੇ, ਗੱਲ ਵੀ ਨੇ ਤੇ ਕੋਈ ਇਹੋ ਜਿਹੀ ਉਹ ਨਹੀਂ ਹੈ।
ਜਿਹੜੀ ਨਾਲੇ ਨਹਾਉਣ ਨੂਣ ਦੇ ਠਰੀ ਆ ਗਈ, ਨਹਾਉਂਦਾ ਨਹਾਉਂਦਾ ਵੀ ਆ ਮੈਂ। ਮੈਂ ਤੈਨੂੰ ਦੱਸ ਤੁਹਾਨੂੰ ਦੱਸਦਾ,
ਕੁਝ ਕੁ ਸਾਡੇ ਘਰਾਂ 'ਚ ਨਾ ਵੀ ਬੈਠੇ ਨਹੀਂ ਕਿ ਨਾ ਬੈਠਣਾ ਆਵੇ ਉਹਨਾਂ ਨੂੰ, ਅਤੇ ਮੈਨੂੰ ਜੇ ਜੇ ਬੰਦੇ ਕੋਲ ਨਾ ਮਰਜ਼ੀ ਬਿਠਾ ਲਓ, ਠੀਕ ਹੈ, ਆਪਾਂ ਉਹ ਜਿਹਾ ਹੋ ਜਾਂਦਾ ਮੈਂ ਹੈ ਨਾ।
ਹਾਂ, ਹਰਜੀਤ ਸਿਆਣੀ ਗੱਲ ਕਰਦੇ, ਉਹੋ ਜਿਹੀ ਹੋ ਜਾਂਦੇ। ਤੇ ਇਹ ਕਹਿ ਲਓ ਸਿਆਣੇ ਨਾਲ ਰਲ ਕੇ ਸਿਆਣੀ ਗੱਲਾਂ ਹੋ ਜਾਂਦੀਆਂ ਤੇ ਮਜ਼ਾਕ ਨਾਲ ਰਲ ਕੇ ਮਜ਼ਾਕ ਜਿਹੀਆਂ ਵੀ ਗੱਲਾਂ ਕਰਦੇ ਨੇ, ਮਤਲਬ ਜਿਹੋ ਜਿਹਾ ਮਾਹੌਲ ਉਹੋ ਜਿਹੀਆਂ ਗੱਲਾਂ।
ਅਤੇ ਬੱਚਿਆਂ ਦਾ ਮੈਂ ਬੱਚਾ,
ਤੇ
ਅਤੇ ਜੇ ਕੋਈ ਗਾਲ ਕੱਢੇ ਤਾਂ ਮੈਂ ਦੋ ਗਾਲਾਂ ਉੱਤੋਂ ਦੀ ਐਕਸਟਰਾ ਕੱਢਦਾ।
ਹਾਂ, ਇਹ ਸਪੈਸ਼ਲ ਪਹਿਲੇ ਇਹ ਨਾ ਪਹਿਲੇ ਨੰਬਰ 'ਤੇ ਹੈਗੀ ਹਰਜੀਤ ਦੀ ਗੱਲ।
ਹਾਂ, ਮੈਂ ਕਦੇ ਵੀ ਕਿਸੇ ਗੱਲ ਦਾ ਉਹ ਨਹੀਂ ਮੈਂ ਰੱਖਦਾ ਗਾ ਵੀ ਮੈਂ ਪਤਾ ਨਹੀਂ ਸਦਾ ਸਤਰਾਂ ਗਾ, ਚੰਗਾ ਗਾ ਬਾਹਲਾ।
ਤੁਸੀਂ ਇਹ ਚੀਜ਼ ਨੂੰ ਉਹ ਨਾਲ ਚੰਗਾ। ਹਾਂ ਹਾਂ, ਇੱਕ ਭੈਣ ਨੇ ਕਿਹਾ ਮੈਂ ਮੈਂ ਘੱਟ ਕਰਿਆ ਕਰੋ, ਮਤਲਬ ਚੰਗੇ ਆ ਚੰਗੇ, ਅਸੀਂ ਚੰਗੇ ਨਹੀਂ ਆ ਵੀ ਨਾ ਮੈਂ ਮੈਂ ਕਰਦੇ ਆ।
ਚੰਗਾ ਚੁੰਗਾ ਤਾਂ ਚੰਗਾ ਚੁੰਗਾ ਤਾਂ ਰੱਬ ਦਾ ਨਾਂ ਹੈ। ਚੱਗ ਰੱਬ ਦਾ ਇੱਥੇ ਚੰਗਾ ਚੁੰਗਾ ਕੋਈ ਨਹੀਂ ਗਾ, ਠੀਕ ਹੈ।
ਜਿਵੇਂ
ਆਪਦਾ ਕਰੋ ਅਤੇ ਖਾਓ, ਠੀਕ ਹੈ, ਅਤੇ ਬਸ ਰੱਬ ਦਾ ਨਾਂ ਹੀ ਹੈ।
ਹਰਜੀਤ ਦਾ ਨਾ ਰੰਗ ਕਾਲਾ ਵੀ, ਹਰਜੀਤ ਨਹਾਉਂਦੇ ਹੀ ਨੇ, ਰੋਜ਼ ਹੀ ਨਹਾਉਂਦੇ ਨੇ। ਹੁਣ ਬੈੱਡ 'ਤੇ ਬੈਠੇ, ਹੁਣ ਤੁਹਾਨੂੰ ਵੀ ਪਤਾ ਕੰਡੀਸ਼ਨ ਹਰਜੀਤ ਦੀ ਹੈ ਕਿ ਉਹ ਤੁਰ ਫਿਰ ਕੇ ਬਾਰ-ਬਾਰ ਮਗਰ ਮਗਰ ਨਹੀਂ ਘੁੰਮ ਸਕਦਾ।
ਮੇਰਾ ਰੰਗ ਕਾਲਾ ਹੈ। ਹਾਂ, ਉਦੋਂ ਜ਼ਰੂਰ ਨਹੀਂ ਨਹਾਤਾ ਸੀਗਾ ਕਿਉਂਕਿ ਮੈਂ ਬਿਮਾਰ ਜ਼ਿਆਦਾ ਹੋ ਗਿਆ ਸੀਗਾ।
ਹਾਂ, ਮੈਂ ਬਾਹਰ ਕਰਕੇ ਥੋੜ੍ਹਾ ਜਿਹਾ ਉਹ ਕਰ ਰਹੇ ਸੀ। ਉਵੇਂ ਤਾਂ ਹਰਜੀਤ ਪਤਾ ਕਿੰਨੇ ਨਹਾ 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 ਕੇ ਆ, ਉਹ ਤਾਂ ਹੁਣ ਕਾਲੇ ਪੀਲੀਏ ਕਰਕੇ ਰੰਗ ਹੀ ਇਹੋ ਜਿਹਾ ਹੋਇਆ ਪਿਆ। ਇਹ 'ਚ ਕੋਈ ਗੱਲਾਂ ਦੀ ਨਾ, ਜਿੰਨੀਆਂ ਵੀ ਗੱਲਾਂ ਦੀ ਕੋਈ ਸਫਾਈ ਵੀ ਨਹੀਂ ਹੈਗੀ ਦਿੱਤੀ, ਉਹ ਕੀ ਕੀਤੀ ਦਿੱਤੀ ਹੋਈ। ਇੱਕ ਬੰਦੇ ਦਾ ਡਾਊਟ ਹੈ ਸੀ, ਤੁਹਾਡੇ ਡਾਊਟ ਅਸੀਂ ਕਲੀਅਰ ਕਰਦੇ ਹਾਂ। ਤੇ ਤੁਸੀਂ ਇਹ ਚੀਜ਼ ਵੀ ਨੋਟ ਕਰ ਲਈ ਕਿ ਜ਼ਰੂਰੀ ਨਹੀਂ ਗੱਲਾਂ ਕਰਕੇ ਤੁਸੀਂ ਸਾਡੇ ਘਰ ਆ ਕੇ ਵੀ ਇਹ ਚੀਜ਼ ਦੇਖ ਸਕਦੇ ਹੋ ਕਿ ਅਸੀਂ ਕਿਵੇਂ ਰਹਿੰਦੇ ਹਾਂ, ਕਿਉਂਕਿ ਭੈਣ ਭਰਾ ਜਿਹੜੇ ਮਿਲਣ ਆਉਂਦੇ ਐਵੇਂ ਨਹੀਂ ਮਿਲਣ ਆਉਂਦੇ, ਔਰ ਬਾਹਰੋਂ ਮਿਲਣ ਆਉਂਦੇ ਨੇ, ਦੂਰੋਂ ਦੂਰੋਂ ਮਿਲਣ ਆਉਂਦੇ ਨੇ। ਕਈ ਭੈਣਾਂ ਇੱਥੋਂ ਵੀ ਮਿਲਦੀਆਂ ਜਾਂ ਸਾਨੂੰ ਬਾਹਰੋਂ, ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਜਿੰਨਾ ਤੱਕ ਸਾਡੀ ਵੀਡੀਓ ਵੇਖਦੇ ਪਹੁੰਚਦੀ ਹੈ ਉਹ ਭੈਣ ਭਰਾ ਨੇ, ਅਤੇ ਅਕਸਰ ਉਹਨਾਂ ਨਾਲ ਵੀ ਤਾਂ ਗੱਲਬਾਤ ਹੁੰਦੀ ਹੈ, ਉਹਨਾਂ ਨੂੰ ਵੀ ਤਾਂ ਪਤਾ ਹੈ ਨਾ ਕਿ ਕੌਣ।
ਹਾਂ ਭਾਈ, ਕਈ ਹੁੰਦੇ ਆ ਵੀ ਰਜਾਈ ਦੇ ਵਿਦਵਾਨ, ਰਜਾਈ 'ਚ ਬੈਠ ਕੇ ਗੱਲ ਕਰਨ ਵਾਲੇ ਵਿਦਵਾਨ, ਉਹਨਾਂ ਨੂੰ ਅਸੀਂ ਸਮਝਾ ਨਹੀਂ ਸਕਦੇ।
ਰਜਾਈ 'ਚ?
ਰਜਾਈ 'ਚ ਬੈਠਾ ਕਮੈਂਟ ਹੀ ਕਰਨਾ,
ਅੱਛਾ ਹਾਂ, ਠੰਡ ਦੇ ਵਿੱਚ, ਠੰਡ ਤੇ ਤਾਂ ਸਾਰੇ ਹੈਗੀ ਹੈ ਤੇ।
ਸੜਿਆ ਹੋਇਆ ਤਾਂ ਸੜਿਆ ਹੋਇਆ ਕਮੈਂਟ ਹੀ ਕਰਨਾ ਗਾ। ਉਹ ਉਹਦਾ ਅਸੀਂ ਕੁਛ ਕਰ ਨਹੀਂ ਸਕਦੇ, ਉਹਦਾ ਰੱਬ ਹੀ ਕਰੂਗਾ।
ਹੂੰ। ਅੱਜ ਨੀਂਦ ਪਾਠ ਤੇ ਗਏ ਸੀ, ਉੱਥੋਂ ਦੀ ਹੁਣੇ ਆਏ ਆ। ਤੇ ਅੱਜ ਅਪਨੂਰ ਨਾਲ ਚਿੜਚਿੜੀ ਜੀ ਬਹੁਤ ਹੋਈ ਪਈ ਹੈ, ਮਤਲਬ ਕਿ ਖਿਝਦੀ ਬਹੁਤ ਹੈ। ਜਿਵੇਂ ਜਿਵੇਂ ਵੱਡੀ ਹੋਈ ਜਾ ਰਹੀ ਨਾ, ਥੋੜ੍ਹਾ ਉਹ ਹੀ ਕਰਦੀ ਹੈ, ਅਤੇ ਇਹਨੂੰ ਬਹੁਤ ਪਿਆਰ ਨਾਲ ਹੈਂਡਲ ਕਰਨਾ ਪੈਂਦਾ ਬੜਾ ਹੀ। ਮਤਲਬ ਐ ਇੰਨਾ ਵੀ ਨਹੀਂ ਕਿ ਕਰਾਂਗੀ ਕਿ ਜਿਹਦੇ ਹੀ ਚੜ੍ਹ ਜੇ ਹੈ ਨਾ, ਉਹ ਵੀ ਨਹੀਂ ਚੀਜ਼ ਕਰਾਂਗੇ। ਬਾਕੀ ਧਿਆ ਡਾਂਟ ਕੇ ਵੀ ਰੱਖਣਾ ਅਤੇ ਪਿਆਰ ਨਾਲ ਵੀ ਰੱਖਣਾ, ਦੋਨੋਂ ਪਾਸੇ ਹੀ ਚੱਲਣਾ ਪੈਂਦਾ ਮਾਂ ਪਿਓ ਨੂੰ। ਅਤੇ ਬਾਕੀ ਹਜੇ ਕੱਲ੍ਹ ਅਸੀਂ ਜਾਣਾ ਵਾਂਗੇ ਭੋਗ 'ਤੇ, ਕੱਲ੍ਹ ਸਵੇਰੇ।
ਜ ਪਤਾ ਕੀ ਗੱਲ ਹੈ, ਜੇ ਬੱਚੇ ਨੂੰ ਘੂਰੋ ਨਾ, ਬੱਚੇ ਨੂੰ ਮਾਂ ਪਿਓ ਘੂਰਦਾ ਨਹੀਂ, ਉਹ ਮੁੜ ਕੇ ਸਿਰ 'ਚ ਹੱਗਦਾ ਗਾ, ਠੀਕ ਹੈ, ਅਤੇ ਉਹ ਫਿਰ ਸਿਰ 'ਚ ਕਹਿੰਦੇ ਹੁੰਦੇ ਨਾ ਹਾਗਣ ਵਾਲਾ ਕੰਮ ਹੋ ਜਾਂਦਾ, ਬੱਚਾ ਸਿਰ 'ਤੇ ਬਹਿ ਜਾਂਦਾ ਹੈਗਾ, ਠੀਕ ਹੈ।
ਇੱਕ ਮਿੰਟ, ਚਲੋ। ਜ਼ਰੂਰੀ ਨਹੀਂ ਹੈ ਤੁਸੀਂ ਪਿਓਰ ਪੰਜਾਬੀ ਬੋਲਣੀ, ਥੋੜ੍ਹੀ ਜਿਹੀ ਦੂਜੇ ਤਰੀਕੇ 'ਚ ਸਮਝਾ ਦਿਆ ਕਰੋ।
ਅਤੇ ਦੂਜੀ ਗੱਲ ਵੀ ਇੱਥੇ ਵੇਖੀਆਂ ਕਹਾਣੀਆਂ, ਠੀਕ ਹੈ, ਮਾਂ ਪਿਓ ਧੀਆਂ ਦੇ ਪੁੱਤਾਂ ਦੇ ਤਲਵੇ ਵੀ ਚੱਟਦੇ ਆ, ਪਰ ਫਿਰ ਵੀ ਜੁੱਤੀਆਂ ਹੀ ਪੈਂਦੀਆਂ ਉਹਨਾਂ ਦੇ, ਖਾਸ ਕਰਕੇ ਕੁਝ ਕੁ ਪੁੱਤਾਂ ਵਾਲਿਆਂ ਦੇ।
ਅੱਖੀਂ ਡਿੱਠਾ ਹਾਲ ਦੱਸਿਆ ਤੁਹਾਨੂੰ।
ਹੱਡ ਬੀਤੀ, ਹੱਡ ਬੀਤੀ ਨਹੀਂ, ਦੂਜੇ ਦੀ ਹੱਡ ਬੀਤੀ, ਦੂਜੇ ਦੀ ਹੱਡ ਬੀਤੀ ਦੱਸਣੀ ਹੈ।
ਹੱਡ ਬੀਤੀ ਨਹੀਂ, ਹਜੇ ਤਾਂ ਆਪਣੇ ਤਾਂ ਪੈਣੀਆਂ। ਹਾਂ, ਆਪਣੇ ਤਾਂ ਨਾ ਹੀ ਮਹਾਰਾਜ ਇਹਦੇ ਧੀ ਪੁੱਤ ਬਣਾਵੇ, ਠੀਕ ਹੈ, ਤੇ ਭਲਾ ਧੀਆਂ ਦੇ ਦੇਵੇ, ਪੁੱਤ ਦਵੇ ਹੀ ਨਾ ਪਰ ਆਗਿਆਕਾਰੀ ਦੇਵੇ
ਅੱਜ ਜਪਨੂਰ ਦੀ ਟੋਕ ਜਿਹ 'ਚ ਮੈਂ ਜਪਨੂਰ ਦੇ ਕੱਪੜੇ ਰੱਖਣੀ ਹੈ ਨਾ, ਉਹ ਯੂਜ਼ ਕੀਤੀ ਜਾ ਰਹੀ ਹੈ। ਧੋਣ ਵਾਲੇ ਕੱਪੜੇ ਰੱਖੀ ਦੇ ਇਹਦੇ 'ਚ।
ਇਹੋ ਜਿਹੇ ਪੁੱਤ।
ਤੇ ਕੱਲ੍ਹ ਜਿਹੜੇ ਸਾਡੇ ਘਰੇ ਆ ਰਹੇ ਨੇ, ਉਹ ਇੱਕ ਵਾਰੀ ਵੈਸੇ ਪੈਸੇ ਮੈਂ ਪਹਿਲੇ ਦੱਸਤਾ, ਤੇ ਤੁਸੀਂ ਦੇਖੋਗੇ ਕੌਣ ਆਏ ਆ। ਤੇ ਤੁਸੀਂ
ਮੇਰਾ ਕਹਿਣ ਦਾ ਮੇਰਾ ਕਹਿਣ ਦਾ ਗਾ ਮੈਂ ਗਾਲਾਂ ਨਹੀਂ ਕੱਢਦਾ, ਮੈਂ ਗਾਲਾਂ ਨਹੀਂ ਕੱਢਦਾ।
ਤਾਂ ਹਿੰਟ ਤਾਂ ਬਹੁਤ ਵੱਡਾ ਦੇਤਾ ਤੇ
ਰਿਸ਼ਤੇਦਾਰੀ ਕਿਸੇ ਕੋਲ ਦੱਸਣੀ ਹੋਵੇ ਤੇ ਉਹ ਇੱਕ ਗਾਲ ਜੀ ਕੱਢ ਕੇ ਵੀ ਕਹੀ ਜਾਂਦੇ ਆ, ਜਿਵੇਂ ਮੇਰਾ ਸਾਲਾ ਨਾ ਹੋਵੇ ਤਾਂ ਉਹ ਇੱਕ ਗਾਲ ਦੇ ਰੂਪ 'ਚ ਹੋ ਜਾਂਦਾ।
ਬਸ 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 ਤੁਸੀਂ ਐਵੇਂ ਹੀ ਤੁਸੀਂ ਗੱਲਾਂ ਸੁਣਦੇ ਰਹੋ, ਬਲੌਗ ਦੇਖਦੇ ਰਹੋ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਕਿਉਂਕਿ ਟਾਈਮ ਨਾਲ ਜਪਨੂਰ ਨੂੰ ਸੁਆ ਕੇ ਇਹੀ ਕਿ ਅਸੀਂ ਫਿਰ ਸਵੇਰੇ ਟਾਈਮ ਨਾਲ ਅਸੀਂ ਜਾਣਾ ਹੈ ਉੱਥੇ।
ਤਾਂ ਗਿਆ, ਹੋਰ ਮੈਂ ਗਾਲਾਂ ਥੋੜ੍ਹਾ ਕੱਢਦਾ।
ਤੇ ਦੇਖੋ ਜਿਨ੍ਹਾਂ ਨੇ ਆਉਣਾ ਉਹ ਸਵੇਰੇ ਸਵੇਰੇ ਪਹੁੰਚਦੇ, ਕਿੰਨੇ ਵਜੇ ਨਾਲ ਪਹੁੰਚਦੇ ਆ। ਤੇ ਤੁਹਾਨੂੰ ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਨਾਲ।
ਬਾਕੀ ਆਏ ਆ ਆਪਣੇ ਬਣਦੇ, ਮੇਰੀ ਗੱਲ ਸੁਣਾ, ਬਗਾਨੇ ਬਣਦੇ ਆਪਣੇ, ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਹਰਜੀਤ ਦੀ ਰਹਿ ਗਈ ਗੱਲ ਇੱਕ।
ਤੇ
ਹੂੰ ਹੂੰ ਚਲੋ ਜੀ, ਫਿਰ ਜੀ ਕੱਲ੍ਹ ਮਿਲਦੇ ਹਾਂ ਫਿਰ ਨਵੇਂ ਵਲੋਗ ਦੇ ਨਾਲ, ਤਾਂ ਕਿ ਬਣੇ ਰਹੀਏ, ਤੁਸੀਂ ਦੇਖਦੇ ਰਹੀਓ ਸਾਗ ਕਿੰਨਾ ਲਈ ਬਣ ਰਿਹਾ ਏ।
ਹੈਂ ਹਾਂ, ਤੇ ਕੱਲ੍ਹ ਨੂੰ ਕੀ ਕੀ ਬਣਦਾ ਪ੍ਰੋਗਰਾਮ ਦੇ ਵਿੱਚ?
ਸਪੈਸ਼ਲ ਡਿਮਾਂਡ ਤੇ ਪਕੌੜੇ ਤਾਂ ਬਣ ਰਹੇ ਹੋਣੇ, ਮੇਰੇ ਪਕੌੜੇ ਬਣ ਰਹੇ।
ਹੈਂ? ਹਾਂ, ਪਕੌੜੇ ਤਾਂ ਬਣੀ ਜਾਂਦੇ ਤੇਰੇ।
ਹੁਣ ਜੀ ਉਵੇਂ ਤਾਂ ਤਲੀ ਚੀਜ਼ ਬੰਦ ਹੋ ਗਈ ਹੈ, ਪਰ ਐਸੇ ਤਰੀਕੇ 'ਚ ਹੀ ਖਾ ਲਓ ਫਿਰ।
ਮੈਂ ਤਾਂ ਨਹੀਂ ਖਾਣੇ ਹੈਗੇ, ਮੈਂ ਤਾਂ ਨਹੀਂ ਖਾਣੇ।
ਤੁਸੀਂ ਤਾਂ ਨਹੀਂ ਖਾਣੀ, ਮੈਨੂੰ ਤਾਂ ਨਹੀਂ ਮਨਾ।